ਸਤਿ ਸ਼੍ਰੀ ਅਕਾਲ ਦੋਸਤੋ, ਸ਼ਾਹੀ ਪੰਜਾਬ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਇਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਰਿਓਰ, ਜ਼ਿਲ੍ਹਾ ਜੀਂਦ, ਸਟੇਟ ਹਰਿਆਣਾ ਦੇ ਵਿੱਚ। ਇਹ ਪਿੰਡ ਜਿਹੜਾ ਇਹ ਪੰਜਾਬ ਹਰਿਆਣਾ ਹੱਦ ਦੇ ਨੇੜੇ ਲੱਗਦਾ ਜੀ। ਆਓ ਤੁਹਾਡੀ ਉੱਥੇ ਅਸੀਂ ਮਾਤਾ ਜੀ ਨਾਲ ਕਰਾਉਂਦੇ ਹਾਂ ਗੱਲਬਾਤ। ਮਾਤਾ ਜੀ ਵੰਡ ਤੋਂ ਪਹਿਲਾਂ ਦਾ ਕੀ ਗੱਲਾਂ ਤੇ ਕੀ ਬਾਤਾਂ ਸੀ, ਸਾਰਿਆਂ ਮਾਤਾ ਜੀ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਜੰਗੀਰ ਕੌਰ।
ਪਿਤਾ ਜੀ ਦਾ ਨਾਮ ਕੀ ਹੈ ਜੀ?
ਮੇਰੇ ਪਿਤਾ ਦਾ?
ਹਾਂਜੀ।
ਬਹਾਦਰ ਸਿੰਘ।
ਦਾਦਾ ਜੀ ਦਾ ਨਾਮ ਯਾਦ ਹੈ ਜੀ?
ਯਾਦ।
ਕੀ ਨਾਮ ਸੀ ਜੀ?
ਵਸਾਵਾ ਸਿੰਘ।
ਅੱਛਾ ਜੀ, ਵਸਾਵਾ ਸਿੰਘ।
ਹਾਂ।
ਤੇ ਕਿੰਨੀ ਉਮਰ ਸੀ ਤੁਹਾਡੀ ਉਦੋਂ ਜਦੋਂ ਵੰਡ ਹੋਈ ਹੈ, ਉਜਾੜੇ ਪੈਣ ਜਦੋਂ?
ਉਦੋਂ ਉਮਰ ਤੁਹਾਨੂੰ ਦੱਸੀ ਵੀ ਅਠਾਰਾਂ ਸਤਾਰਾਂ ਸਾਲ ਸੀ। ਅਠਾਰਾਂ ਸਾਲ।
ਸਤਾਰਾਂ ਅਠਾਰਾਂ ਕੁ ਸਾਲ, ਠੀਕ ਹੈ। ਤੇ ਪਾਕਿਸਤਾਨ 'ਚ ਉਦੋਂ ਕਿਹੜਾ ਪਿੰਡ ਸੀ ਜੀ ਤੁਹਾਡਾ?
ਸਾਰੋਕੀ।
ਅ, ਜ਼ਿਲ੍ਹਾ ਕਿਹੜਾ ਪੈਂਦਾ ਸੀ?
ਗੁਜਰਾਂਵਾਲਾ।
ਗੁਜਰਾਂਵਾਲਾ। ਤੇ ਤਹਿਸੀਲ ਕਿਹੜੀ ਸੀ ਜੀ?
ਵਜ਼ੀਰਾਬਾਦ।
ਵਜ਼ੀਰਾਬਾਦ। ਤੇ ਜਦੋਂ ਵੰਡ ਹੋਈ ਏ, ਉਦੋਂ ਤੁਸੀਂ ਜਦੋਂ ਇੱਧਰ ਆਏ ਹੋ, ਕੋਈ ਕਿਸੇ ਤਰ੍ਹਾਂ ਦਾ ਤੁਹਾਡੇ ਨਾਲ ਕੋਈ ਮਾਰ ਘਾਟ ਜਾਂ ਕੁਛ ਤਾਂ ਨਹੀਂ, ਸੁੱਖੀ ਸਾਂਦੀ ਆ ਗਏ ਸੀ?
ਹਾਂ, ਨਾ, ਅਸੀਂ ਵਸਦੇ ਹੀ ਬੂਹਿਆਂ ਨੂੰ ਜੰਦਰੇ ਮਾਰ ਕੇ ਤੇ ਚਾਰ ਦਿਨ ਚੱਲੋ ਭਾਈ, ਜਿੱਥੇ ਸ਼ੇਖੂਪੁਰਾ ਜ਼ਿਲ੍ਹਾ ਸੀ, ਉੱਥੇ ਨਿਰੇ ਸਿੱਖ ਸਨ।
ਅੱਛਾ ਜੀ।
ਵੀ ਉਹਨਾਂ ਸਿੱਖਾਂ 'ਚ ਚੱਲੋ।
ਹੂੰ।
ਤੇ ਉਹ ਬਸ ਜਿਸ ਵੇਲੇ ਅਗਾਂਹ ਅਗਾਂਹ ਜਿਉਂ ਜਿਉਂ ਆਉਣਾ, ਜਿਹੜੇ ਪਿੰਡ ਉਹਨਾਂ ਵੱਡੇ ਸਾਡੇ ਨਾਲ ਟੁਰ ਪੈਣਾ।
ਹਾਂਜੀ।
ਚਲੋ ਅਸੀਂ ਵੀ ਜਾਂਦੇ ਹਾਂ।
ਠੀਕ ਹੈ ਜੀ, ਠੀਕ।
ਤੇ ਸਾਰੇ ਜਾਨਾਂ ਬਚਾਉਣ ਦੇ ਮਾਰੇ ਦੁਆਲੇ ਤਰੇ ਤਰੇ ਕੱਪੜੇ ਸਾਡੇ ਸਨ ਸਿਰਫ। ਅਸਾਂ ਉਦੋਂ ਪੈਸਾ ਜਾਂ ਸਿਉਣਾ ਕਿਹੜਾ ਚੁੱਕਣਾ ਸੀ।
ਹਾਂਜੀ।
ਤੇ ਅਸੀਂ ਲੋਕ ਜਿਹੜੇ ਸਾਂ ਸਰਦਾਰ, ਅਸੀਂ ਤੇ ਮੰਨਦੇ ਹੀ ਨਹੀਂ ਸਾਂ। ਸਾਡੇ ਆਦਮੀ ਆਂਦੇ ਸਨ, ਖੱਤਰੀਆਂ ਤੇ ਇੱਥੋਂ ਦੁਕਾਨਾਂ ਚੁੱਕੀਆਂ ਤੇ ਉੱਥੇ ਜਾ ਪਾਈਆਂ।
ਹੂੰ।
ਤੇ ਅਸੀਂ ਜ਼ਮੀਨਾਂ ਕਿੱਥੇ ਚੁੱਕ ਕੇ ਲਿਜਾਣੀਆਂ ਨੇ ਤੇ ਮਾਲ ਡੰਗਰ ਕਿੱਥੇ ਲਿਜਾਣਾ, ਅਸੀਂ ਇੱਥੇ ਹੀ ਰਹਿਣਾ।
ਹਾਂ। ਅੱਛਾ ਜੀ।
ਤੇ ਕੱਢਣ ਵਾਲਿਆਂ ਮਿੰਟ ਲਾਇਆ, ਅਗਲੇ ਪਿਛਲੇ ਪਿੰਡ ਪੈ ਗਏ ਜੇ, ਉਹ ਮਾਰ ਗਏ, ਉਹ ਛੱਡ ਗਏ। ਤੇ ਅਸਾਂ ਉਦੋਂ ਸੁਣ ਕੇ ਉਦੋਂ ਉੱਠ ਕੇ ਅਗਾਂਹ ਟੁਰ ਜਾਣਾ।
ਤੁਹਾਡਾ ਪਿੰਡ ਕਿੱਡਾ ਕੁ ਸੀ ਜੀ ਜਿਹੜਾ ਉਹ ਸੀ? ਕਿੰਨੀ ਕੁ ਆਬਾਦੀ ਸੀ, ਯਾਦ ਹੈ ਕੁਛ?
ਆਬਾਦੀ ਬਹੁਤ ਸੀ, ਪਿੰਡ ਵੱਡਾ ਸਾਰਾ ਸੀ। ਤੇ ਬ ਨਾ ਨਾ ਜੀ, ਮੁਸਲਮਾਨ।
ਸਾਰੇ ਸਿੱਖਾਂ ਦੇ ਘਰ ਸੀ ਜਾਂ ਮੁਸਲਮਾਨਾਂ ਦੇ ਵਿੱਚ ਵੀ? ਕਿਹੜੀ ਕਿਹੜੀਆਂ ਜਾਤਾਂ ਰਹਿੰਦੀਆਂ ਸੀ ਉੱਥੇ?
ਉੱਥੇ ਸਨ ਮੁਸਲਮਾਨ ਤੇ ਸਨ ਜਿਹੜੇ ਉਹ ਸਾਡੀਆਂ ਜਾਤਾਂ ਦੇ ਹੀ ਸਨ।
ਅੱਛਾ ਜੀ, ਜਿਵੇਂ ਸੰਧੂ ਹੋ ਗਏ, ਚੀਮੇ ਹੋ ਗਏ, ਢਿੱਲੋਂ ਹੋ ਗਏ।
ਹਾਂ, ਇਸ ਤਰ੍ਹਾਂ ਹੀ।
ਅੱਛਾ ਜੀ।
ਤੇ ਜੇ ਜਲਾਏ ਤੇ ਜਿਹੜੇ ਖੱਡੀਆਂ ਹੁੰਦੇ ਨੇ, ਇਹ ਬਹੁਤ ਸਨ।
ਅੱਛਾ ਜੀ, ਹਿੰਦੂ ਵੀ ਹੈਗੇ ਸੀ?
ਤੁਹਾਨੂੰ ਹਿੰਦੂ ਸਨ, ਪ੍ਰੋਹਤ ਬਾਹਮਣ ਬਹੁਤ ਸਨ।
ਠੀਕ ਹੈ ਜੀ।
ਤੇ ਉਹ ਤੇ ਉਹਨਾਂ ਵਰਗੇ ਸਨ, ਨਾ ਉਹਨਾਂ ਦਾ ਕੁਛ ਉਹ ਸੀ ਤੇ ਨਾ ਆਪੋ ਆਪਣਾ ਉਹ ਜੋ ਕਾਰੋਬਾਰ, ਕਿਸੇ ਦੁਕਾਨ ਕੀਤੀ, ਕਿਸੇ ਕੁਝ ਕੀਤਾ।
ਅੱਛਾ ਜੀ। ਜਿਹੜੇ ਮੁਸਲਮਾਨ ਸਨ ਉਹ ਜ਼ਿਮੀਂਦਾਰੀ ਸੀ ਜੀ, ਜ਼ਮੀਨਾਂ ਜ਼ਮੂਨਾਂ ਹੈਗੀਆਂ ਸੀ ਉਹਨਾਂ ਕੋਲ?
ਉਹਨਾਂ ਦੀਆਂ ਵੀ ਐ ਸਨ ਕਈਆਂ ਘਰਾਂ ਦੀਆਂ। ਤੁਹਾਨੂੰ ਦੱਸਿਆ ਨਾ ਵੀ ਉਹ ਨਾ ਜਾਤਾਂ ਸਨ ਉਹਨਾਂ ਦੀਆਂ।
ਅੱਛਾ ਅੱਛਾ ਜੀ।
ਕਈ ਤੇ ਸਾਡੀ ਜਾਤ ਦੇ ਹੀ ਹੋਏ ਸਨ ਮੁਸਲਮਾਨ।
ਅੱਛਾ, ਤੇ ਕੀ ਜਾ ਕੇ ਜਾਤ ਹੈ ਤੁਹਾਡੀ? ਭੁੱਲ ਗਈ ਹੈ ਜੀ?
ਨਹੀਂ ਭੁੱਲ ਗਈ, ਮੈਂ ਸੋਚਨੀ ਆ ਪਈ।
ਅੱਛਾ ਅੱਛਾ।
ਭਈ ਚੀਮੇ ਹੀ ਲਾ ਲਓ ਜ਼ਿਆਦੇ, ਉਂਝ ਮੇਰੇ ਤੇ ਜਾਤ ਧਾਰੀਵਾਲ। ਮੇਰੀ ਮਾਂ ਮਰ ਗਈ ਸੀ, ਦੋ ਸਾਲਾਂ ਦੀ ਸਾਂ, ਤੇ ਉਹ ਮੇਰੇ ਨਾਨਕੇ ਮੈਨੂੰ ਪਾਲਿਆ ਸੀ।
ਅੱਛਾ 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 ਜੀ।
ਉੱਥੇ ਸਾਰੋਕੀ ਸਾਂ।
ਤੁਹਾਡਾ ਤੁਹਾਡੇ ਮਤਲਬ ਬਜ਼ੁਰਗ ਸਨ ਜੇ ਡੈਡੀ ਜੀ, ਉਹਨਾਂ ਦਾ ਪਿੰਡ ਸੀ ਇਹ ਸਰਸਾਵਾ ਜਿਹੜਾ ਦੱਸਿਆ ਤੁਸੀਂ?
ਨਾ, ਮੇਰੇ ਨਾਨਕੇ ਸਨ।
ਤੇ ਤੁਹਾਡਾ ਪਿੰਡ ਕਿਹੜਾ ਸੀ, ਇਹ ਨਹੀਂ ਪਤਾ?
ਸਾਡਾ ਪਿੰਡ ਸੀ ਚਾਂਹ ਵਾਲਾ।
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਸੀ?
ਇਹ ਵੀ ਉਸੇ ਜ਼ਿਲ੍ਹੇ 'ਚ ਸੀ, ਉੱਥੋਂ ਦਸ ਬਾਰਾਂ ਕੋਸ ਸੀ।
ਗੁਜਰਾਂਵਾਲੇ 'ਚ ਸੀ। ਤੇ ਤਹਿਸੀਲ ਤੁਹਾਨੂੰ ਕਿਹੜੀ ਪੈਂਦੀ ਸੀ, ਯਾਦ ਹੈ?
ਗੁਜਰਾਂਵਾਲਾ। ਦੱਸੀ ਸੀ ਅੱਗੇ ਤੁਹਾਨੂੰ ਜੀ, ਵਜ਼ੀਰਾਬਾਦ ਸੀ।
ਵਜ਼ੀਰਾਬਾਦ, ਠੀਕ ਹੈ ਜੀ। ਤੇ ਜਦੋਂ ਦੇਸ਼ ਆਜ਼ਾਦ ਹੋਇਆ, ਵੰਡ ਪ- ਹੋਈ ਜਦੋਂ, ਉਦੋਂ ਤੁਸੀਂ ਇੱਧਰੋਂ ਆਏ ਹੋ, ਕਿਵੇਂ ਆਏ ਸੀ ਉੱਧਰੋਂ ਫਿਰ, ਕਿਵੇਂ ਉੱਧਰੋਂ ਚੱਲੇ, ਕਿਵੇਂ ਇੱਥੇ ਪਹੁੰਚੇ, ਸਾਰੀ ਗੱਲ ਤਰਤੀਬ ਨਾਲ ਦੱਸੋ ਸਾਰੀ।
ਹਾਂ। ਸਾਰੇ ਪ੍ਰਤੀਤ ਨਾਲ ਦੱਸੀ ਹੈ ਵੀ ਸੱਚੇ ਸੌਦੇ ਇਕੱਠੇ ਹੋ ਗਏ ਜਿੰਨੇ, ਉੱਥੇ ਕੈਂਪ ਬਣ ਗਿਆ ਤੇ ਫਿਰ ਉਹ ਸਟੇਸ਼ਨ ਸੀ ਉੱਥੇ।
ਅੱਛਾ ਜੀ।
ਤੇ ਨਾਲੇ ਗੁਰਦੁਆਰਾ ਸੀ ਵੱਡਾ ਸੱਚਾ ਸੌਦਾ ਸਿੱਖਾਂ ਦਾ।
ਹੂੰ।
ਉਹ ਸਿੱਖਾਂ ਦਾ ਆਸਰਾ ਹੀ ਲੈ ਕੇ ਬੈਠੇ ਸਨ ਸਿੱਖ ਤੇ ਗੁਰਦੁਆਰੇ ਦਾ।
ਅੱਛਾ ਜੀ।
ਤੇ ਉੱਥੇ ਫਿਰ ਗੱਡੀਆਂ, ਮਾਲ ਗੱਡੀਆਂ ਘੱਲਣ ਤੇ ਆਖਣ, ਚਲੋ ਤੁਹਾਨੂੰ ਹਿੰਦੁਸਤਾਨ ਲੈ ਚੱਲੀਏ।
ਹੂੰ।
ਉਹਨਾਂ ਤੇ ਚੜ੍ਹਿਆ ਵੀ ਨਾ ਜਾਏ।
ਹੂੰ।
ਚੁੱਕ ਚੁੱਕ ਚਾੜ੍ਹਨਾ ਬਜ਼ੁਰਗਾਂ ਨੂੰ, ਬੱਚਿਆਂ ਨੂੰ।
ਹੂੰ।
ਤੇ ਕਈ ਉੱਥੋਂ ਡਿੱਗ ਵੀ ਪੈਂਦੇ ਸਨ ਉੱਤੋਂ ਬਈ। ਉਹ ਉਹ ਕੋਈ ਗੱਡੀ ਤੇ ਨਹੀਂ ਨਾ ਹੁੰਦੀ।
ਅੱਛਾ ਜੀ। ਹੂੰ।
ਤੇ ਉਹ ਕਈ ਅਗਾਂਹ ਉਹਨਾਂ ਪਹੁੰਚਾਣੀ ਤੇ ਕੋਈ ਰਾਹ 'ਚ ਹੀ ਮਾਰ ਛੱਡਣੀ।
ਅੱਛਾ ਜੀ।
ਮੁਸਲਮਾਨਾਂ ਡੱਕ ਲੈਣੀ ਤੇ ਉੱਥੇ ਇੰਜਣ ਲਾਹ ਲੈਣੇ।
ਅੱਛਾ, ਅੱਗੋਂ ਗੱਡੀਆਂ ਦੇ।
ਅੱਗੋਂ ਗੱਡੀ ਦੇ ਤੇ ਮਾਰ ਛੱਡਣੀ। ਸੁਣ ਲੈਣਾ ਜਦੋਂ ਵੀ ਆਹ ਕੰਮ ਫਲਾਣੇ ਥਾਂ ਹੋਇਆ ਤੇ ਉਦੋਂ ਉਦੋਂ ਵੀ ਅਗਾਂਹ ਟੁਰ ਪੈਣਾ।
ਹੂੰ। ਹੂੰ।
ਮਹਾਰਾਜ ਕੀਤਾ ਜਦੋਂ ਤੇ ਸਾਡੀ ਜਿੰਨਾ ਜਿੰਨਾ ਦੀ ਵਧੀ ਸੀ, ਅਸੀਂ ਨਿਕਲ ਆਏ।
ਹੂੰ।
ਸਾਨੂੰ ਇਹ ਲਿਆਉਂਦਾ ਹੀ ਨਹੀਂ ਸੀ, ਆਂਦਾ ਸੀ ਮੈਨੂੰ ਕੋਈ ਲੋੜ ਨਹੀਂ, ਇੱਥੇ ਬੜੇ ਮੁਸਲਮਾਨ ਬੈਠੇ ਨੇ ਅਜੇ ਵੀ।
ਅੱਛਾ ਜੀ।
ਤੇ ਸਾਨੂੰ ਤੇ ਪਟਿਆਲੇ ਵਾਲਾ ਰਾਜਾ ਹੁੰਦਾ ਸੀ।
ਹਾਂਜੀ ਹਾਂਜੀ।
ਉਸ ਗੱਡੀਆਂ ਘੱਲੀਆਂ ਸਨ, ਟਰੱਕ ਵੱਡੇ।
ਟਰੱਕ ਵੱਡੇ।
ਉਹ ਆਂਦਾ ਸੀ ਮੇਰੇ ਤੇ ਭਰਾ ਨੇ, ਮੈਂ ਤੇ ਲਿਆਵਾਂਗਾ।
ਅੱਛਾ।
ਉਸ ਬਹੁਤ ਸਿੱਖ ਉੱਥੋਂ ਕੱਢੇ ਸਨ।
ਮਹਾਰਾਜ ਪਟਿਆਲੇ ਨੇ ਬੜੀ ਮਦਦ ਕੀਤੀ ਸਾਰਿਆਂ ਦੀ।
ਆ ਬੜੀ ਮਦਦ ਕੀਤੀ, ਇੱਧਰ ਆਇਆਂ ਦੀ ਵੀ ਬੜੀ ਮਦਦ ਕੀਤੀ।
ਅੱਛਾ ਜੀ।
ਪਿੰਡ ਦਿੱਤੇ ਜਿਹੜੇ ਖਾਲੀ ਹੋ ਗਏ ਸਨ ਮੁਸਲਮਾਨਾਂ ਦੇ, ਉੱਥੇ ਬਹਾਇਆ, ਅੰਨ ਪਾਣੀ ਵੀ, ਦਾਣਾ ਫੱਕਾ ਪਹੁੰਚਾਉਣਾ, ਤੁਹਾਡੇ ਵਾਂਗੂ ਫਿਰਨਾ ਉਹਨਾਂ ਘਰਾਂ 'ਚ, ਪਿੰਡਾਂ 'ਚ ਪਤਾ ਲੈਣਾ
ਹੂੰ ਹੂੰ ਹੂੰ। ਵੀ ਲੋਕਾਂ ਦਾ ਕੀ ਹਾਲ ਚਾਲ ਹੈ ਸਾਰਿਆਂ ਦਾ।
ਆ ਭੁੱਖੇ ਨੇ ਕਿ ਰੱਜੇ ਨੇ, ਖਾਧਾ ਨੇ ਕਿ ਨਹੀਂ ਨੇ ਖਾਧਾ।
ਹਾਂਜੀ ਹਾਂ। ਤੇ ਜਦੋਂ ਤੁਸੀਂ ਉੱਥੋਂ ਚੱਲ ਪਏ ਰਾਹ 'ਚ ਫਿਰ ਰੋਟੀ ਪਾਣੀ ਕਿਵੇਂ ਮਿਲਦਾ ਸੀ ਤੇ?
ਉਦੋਂ ਸਾਨੂੰ ਰੋਟੀ ਪਾਣੀ ਚੱਲਦਿਆਂ ਨੂੰ ਕਿਸ ਦੇਣਾ ਸੀ?
ਅੱਛਾ ਜੀ।
ਕਿੰਨਿਆਂ ਕਿੰਨਿਆਂ ਦਿਨ ਲੰਘ ਜਾਂਦੇ ਸਨ ਭੁੱਖਿਆਂ। ਤੇ ਜਿਹੜੇ ਪਿੰਡ ਜਾਣਾ ਉਹ ਅਸ਼ਕਰ ਉਹ ਤੇ ਅੱਗੇ ਵੱਸਦੇ ਹੁੰਦੇ ਸਨ।
ਹਾਂਜੀ ਹਾਂਜੀ।
ਉਹਨਾਂ ਜਿੰਨਾ ਚਿਰ ਉਹਨਾਂ ਕੋਲ ਰਾਤ ਰਹੀਏ, ਦਿਨ ਰਹੀਏ, ਉਹਨਾਂ ਸਾਨੂੰ ਪਕਾ ਕੇ ਖਵਾਉਣਾ ਤੇ ਨਾਲ ਉਹਨਾਂ ਵੀ ਦੂਜੇ ਦਿਨ ਤੁਰ ਪੈਣਾ।
ਹੂੰ। ਅੱਛਾ।
ਹਾਲਤ ਬਹੁਤ ਮਾੜੀ ਹੋਈ।
ਹੂੰ।
ਜਿਨ੍ਹਾਂ ਦੀ ਵਧੀ ਸੀ ਜੀ ਉਹ ਇੱਧਰ ਟੁਰ ਆਏ, ਤੇ ਜਿਨ੍ਹਾਂ ਦੀ ਘਟੀ ਸੀ ਉਹ ਮੁਸਲਮਾਨਾਂ ਬਹੁਤ ਮਾਰ ਕਾਟ ਕੀਤੀ, ਬੜੇ ਸਿੱਖ ਮਾਰੇ ਨੇ।
ਹੂੰ।
ਵੇਖੇ ਸੁਣੇ ਨਹੀਂ ਜਾਂਦੇ ਸਾਨੂੰ ਤੇ ਪਤਾ ਹੀ ਜੇ ਵੀ।
ਕਹਿੰਦੇ ਸੀ ਜੀ ਉਦੋਂ ਨਾ ਜਿਹੜੇ ਖੂਹ ਹੁੰਦੇ ਸੀ ਜਿੱਥੋਂ ਲੰਘਦੇ ਲੋਕ, ਉਹਨਾਂ 'ਚ ਵੀ ਜ਼ਹਿਰ ਜ਼ੂਰ ਪਾ ਦਿੰਦੇ ਸੀ ਵੀ ਲੋਕ ਪਾਣੀ ਪੀ ਕੇ ਮਰ ਜਾਣ, ਉਹ ਵੀ ਗੱਲ।
ਹਾਂ, ਮਾਰ ਮਾਰ ਕੇ ਖੂਹਾਂ 'ਚ ਸੱਟ ਛੱਡਦੇ ਸਨ।
ਅੱਛਾ ਜੀ।
ਸਾਡੇ ਵਰਗਿਆਂ ਨੂੰ ਮਾਰ ਮਾਰ ਕੇ ਖੂਹਾਂ 'ਚ ਵਗਾ ਛੱਡਦੇ ਸਨ।
ਹੂੰ। ਅੱਛਾ ਜੀ।
ਤੇ ਇੱਧਰ ਜਦੋਂ ਅਸੀਂ ਆਏ ਹਾਂ, ਇਹਨਾਂ ਵੀ ਉਸੇ ਤਰ੍ਹਾਂ ਹੀ ਕੀਤੀ ਸੀ, ਪਰ ਬਾਤੀ ਬਹੁਤੀ ਪਟਿਆਲੇ ਵਾਲੇ ਤੇ ਇਹਨਾਂ ਹਾਂ, ਇਹ ਮੁਸਲਮਾਨਾਂ ਨੂੰ ਮਾਰਦੇ ਸਨ ਖੂਹਾਂ 'ਚ।
ਜਿਹੜੇ ਮਤਲਬ ਆਪਣੇ ਇੱਧਰ ਸਿੱਖ ਸਨ, ਇਹਨਾਂ ਨੇ ਵੀ ਕੱਟ ਵੱਢ ਕੀਤੀ ਸੀ ਬੜੀ।
ਪਾਣੀ ਮੁਸ਼ਕ ਆਉਂਦੀ ਹੁੰਦੀ ਸੀ, ਪੀਣ ਤੇ ਜੀਅ ਨਹੀਂ ਸੀ ਕਰਦਾ ਨਾ।
ਪਾਣੀ ਫਿਰ ਕਿੱਥੋਂ ਪੀਂਦੇ ਸੀ ਜੀ?
ਪਾਣੀ ਇਸ ਤਰ੍ਹਾਂ ਹੀ ਨਲਕੇ ਲੱਗੇ ਸਨ ਕਿਤੇ ਕਿਤੇ, ਤੁਹਾਨੂੰ ਪਤਾ ਹੀ ਹੈ ਵੱਡੇ ਕਾਰਖਾਨੇ ਨੇੜੇ ਦੂਰ ਹੁੰਦੇ ਨੇ, ਤੇ ਉੱਥੋਂ ਪਾਣੀ ਵੀ ਸਾਨੂੰ ਮਿਲ ਜਾਂਦਾ ਸੀ।
ਅੱਛਾ। ਹੂੰ ਹੂੰ। ਹੂੰ।
ਕਿਉਂ ਉੱਥੋਂ ਕੈਂਪ 'ਚੋਂ ਤੁਹਾਡੇ ਵਰਗੇ ਜਵਾਨ ਨਿਕਲਦੇ ਸਨ, ਭੱਜ ਕੇ ਲੈ ਆਉਂਦੇ, ਨਿਕਲ ਲੈ ਆਉਂਦੇ ਸਨ।
ਹੂੰ। ਅੱਛਾ ਅੱਛਾ ਜੀ।
ਅਸ਼ਕਰ ਪੀਂਦੇ ਹੀ ਸਨ। ਨਹੀਂ ਪਾਣੀ ਮਿਲਿਆ ਸਾਨੂੰ ਤੇ ਲਾਹੌਰ ਨਹੀਂ ਮਿਲਿਆ।
ਅੱਛਾ।
ਉੱਥੇ ਉੱਥੇ ਜਿਹੜਾ ਪਾਣੀ ਮੰਗਦਾ ਸੀ ਉਹਨੂੰ।
ਇਹ ਜਦੋਂ ਤੁਸੀਂ ਉੱਥੋਂ ਗੁੱਜਰਾਂ ਚੱਲੇ ਫਿਰ ਕਿੱਥੇ ਆ ਕੇ ਰੁਕੇ ਸੀ?
ਅਸੀਂ ਸੋਚੇ ਸੱਦਿਓਂ ਚੜ੍ਹੇ ਸੋ ਉੱਥੋਂ ਕੈਂਪ ਕੋਲੇ।
ਅੱਛਾ ਅੱਛਾ ਜੀ, ਸੱਚੇ। ਠੀਕ ਹੈ।
ਗੁਜਰਾਂਵਾਲਾ ਤੇ ਸਾਡਾ ਫਿਰ ਰਹਿ ਗਿਆ ਪਿੱਛੇ।
ਹਾਂਜੀ ਹਾਂਜੀ।
ਤੇ ਉੱਥੇ ਹੀ ਅਸੀਂ ਚੜ੍ਹਦੇ ਸਾਂ ਸਟੇਸ਼ਨ ਦੇ ਉੱਤੇ। ਕਈ ਵਾਰੀ ਗੱਡੀ ਐਸੀ ਆਉਣੀ ਆਉਣੀ ਵੀ ਮਾਲ ਤੇ ਵਿੱਚ ਬੈਠੇ ਹੋਣੇ ਮੁਸਲਮਾਨ।
ਹੂੰ। ਮਤਲਬ ਭੀੜ ਭੂੜ ਬੜੀ ਹੁੰਦੀ ਸੀ ਗੱਡੀ 'ਚ।
ਭੀੜ ਉਸ ਗੱਡੀ 'ਚ ਚੜ੍ਹਨਾ ਤੇ ਕੀ ਦੱਸਣਾ ਤੁਹਾਨੂੰ, ਦੱਸਾਂ, ਦੋਵੇਂ ਪਾਸੇ ਅਸੀਂ ਬੈਠੇ ਹੁੰਦੇ ਸਾਂ, ਕੋਈ ਉੱਧਰ ਕੋਈ ਉੱਧਰ, ਜਿੱਥੇ ਜਿੱਥੇ ਥਾਂ ਮਿਲਦਾ ਸੀ ਤੇ ਉਹ ਨਾ ਗੋਲੀ ਚਲਾ ਦਿੰਦੇ ਸਨ ਮੁਸਲਮਾਨ।
ਹੂੰ। ਮੁਸਲਮਾਨ? ਅੱਛਾ ਜੀ।
ਉਹ ਜਿਹੜੀ ਗੱਡੀ ਸੀ ਤੇ ਉਸ ਕੈਂਪ 'ਚ ਵੀ ਮਾਰ ਜਾਂਦੇ ਸਨ।
ਹੂੰ। ਅੱਛਾ, ਜਦੋਂ ਕੈਂਪ 'ਚ ਲੋਕ ਬੈਠੇ ਸੀ ਉੱਥੇ ਵੀ ਆ ਕੇ ਕਿਰਪਾਨਾਂ ਨਾਲ ਜਾਂ ਗੋਲੀਆਂ ਨਾਲ ਮਾਰ।
ਹਾਂ ਹਾਂ, ਨਾ ਨਾ, ਗੋਲੀ ਚੱਲਦੀ ਆਉਣੀ ਗੱਡੀ 'ਚ ਦੁਆਲੇ ਦੋਵੇਂ ਪਾਸੇ,
ਹਾਂਜੀ। ਅੱਛਾ।
ਅੱਛਾ।
ਵਿੱਚ ਮੁਸਲਮਾਨ ਹੁੰਦੇ ਸਨ ਵਿੱਚ।
ਅੱਛਾ।
ਮੁਸਲ ਮੁਸਲਮਾਨ ਵੀ ਬੈਠੇ ਉਹਨਾਂ ਨਾਲ।
ਹੂੰ।
ਤੇ ਉਹ ਲੰਘਦੇ ਸਨ, ਗੋਲੀਆਂ ਚਲਾ ਦਿੰਦੇ ਸਨ ਤੇ ਕਈ ਸੁੱਤੇ ਹੁੰਦੇ ਸਨ।
ਜਦੋਂ ਗੱਡੀ ਲੰਘਦੀ ਸੀ ਦੋਨਾਂ ਸਾਈਡ ਤੋਂ ਗੋਲੀਆਂ ਚਲਾ ਦਿੰਦੇ ਸੀ। ਹੂੰ।
ਇੱਕ ਥਾਂ ਮੇਰੇ ਵੇਖਣ ਦੀ ਗੱਲ ਏ, ਦੋ ਬੀਬੀਆਂ ਚੱਕੀ ਪਈਆਂ ਪੀਹਣ। ਨੇੜੇ ਜਿਹੜੇ ਸਨ ਨਾ ਪਿੰਡ, ਉਹ ਇਹੋ ਜਿਹੀਆਂ ਸ਼ੈਂ ਲੈ ਜਾਂਦੇ ਸਨ ਨਾ, ਉੱਥੇ ਵਰਤ ਲੈਂਦੇ ਸਨ, ਹੋਰ ਕੀ ਕਰਦੇ।
ਹੂੰ।
ਤੇ ਪੀਹਣ ਪਈਆਂ ਆਹਮੋ ਸਾਹਮਣੀਆਂ ਬਹਿ ਕੇ ਤੇ ਉਹਨਾਂ ਦੇ ਗਲ ਕੈਂਠਾ।
ਅੱਛਾ ਜੀ।
ਕੈਂਠਾ ਤੇ ਉਹ ਮਰ ਗਈ, ਇੱਕ ਉੱਧਰ ਜਾ ਪਈ, ਇੱਕ ਉੱਧਰ ਜਾ ਪਈ।
ਹੂੰ।
ਇੱਕ ਐਸਾ ਪਾਪੀ ਉੱਠਿਆ ਸਾਡੇ ਵਿੱਚੋਂ ਹੀ।
ਅੱਛਾ ਜੀ।
ਸਿੱਖ, ਤੇ ਉਹਨੇ ਉੱਠ ਕੇ ਕੈਂਠਾ ਲਾਹ ਲਿਆ।
ਮਰੀ ਹੋਈ ਜਨਾਨੀ ਦਾ।
ਮਰੀ ਦੇ। ਉਹ ਜਿਹੜੇ ਸਾਡੇ ਕੋ ਨਾਲ ਬੈਠੇ ਸਨ ਨਾ ਸਿੱਖ, ਉਹਨਾਂ ਤੇ ਉਸੇ ਵੇਲੇ ਉਹਨੂੰ ਫੜ ਲਿਆ, ਪਟਕਾਇਆ ਤੇ ਮਾਰਿਆ ਨਾ, ਤੇ ਆਖਿਆ ਇਹ ਕੀ ਕੀਤਾ ਇਹ ਮਰੀ ਦਾ ਵੀ ਕਫਨ ਲਾਹ ਲਿਆ।
ਹੂੰ। ਅੱਛਾ।
ਬਹੁਤ ਜ਼ੁਲਮ ਹੁੰਦੇ ਰਹੇ, ਜ਼ੁਲਮ ਤੇ ਦੱਸੇ ਨਹੀਂ ਜਾਂਦੇ।
ਹਾਂਜੀ ਹਾਂ।
ਤੇ ਰੱਬ ਕਿਸੇ ਨੂੰ ਵਿਖਾਏ ਨਾ।
ਠੀਕ।
ਤੇ ਇੱਧਰ ਆ ਕੇ ਬੜੀਆਂ ਤਕਲੀਫਾਂ ਵੇਖੀਆਂ ਨੇ, ਇਸ ਪਿੰਡ ਕਦੀ ਅਗਲੇ ਪਿੰਡ, ਖਾਲੀ ਪਿੰਡਾਂ 'ਚ ਵੜਨਾ, ਬਹਾਣਾ ਇਹਨਾਂ ਆਖਣਾ ਫਲਾਣਾ ਖਾਲੀ ਏ। ਅਸਾਂ ਸੁਣ ਲੈਣਾ ਉੱਥੇ ਸਾਡੇ ਪਿਛਲੇ ਪਿੰਡ ਸਨ ਜਿਹੜੇ, ਉਹਨਾਂ ਪਿੰਡਾਂ ਦੇ ਬੰਦੇ ਬੈਠੇ ਨੇ।
ਹੂੰ।
ਭੱਜ ਭੱਜ ਇੱਕ ਦੂਜੇ ਨੂੰ ਰਲਣਾ ਹੀ ਤੇ ਬਹਿਣਾ ਇਕੱਠਿਆਂ ਹੋ ਕੇ।
ਅੱਛਾ ਜੀ। ਵੀ ਜਿਹੜੇ ਆਪਦੇ ਜਿਹੜੇ ਜਾਣਕਾਰ ਸਨ ਜਿਹੜੇ ਉਹਨਾਂ ਦੇ ਕੋਲ ਜਾ ਕੇ ਬਹਿੰਦੇ ਸੀ ਵੀ ਆਪਣੇ ਪਿੰਡਾਂ ਦੇ ਨੇ।
ਆਪ ਦੇ ਜਾਣਕਾਰ ਸਨ ਆ ਰਿਸ਼ਤੇਦਾਰ ਕੋਈ ਪਿੰਡ ਦਾ ਹੋਣਾ, ਕੋਈ ਕੁਛ ਹੋਣਾ ਸਿੱਖ।
ਕੋਈ ਕੁਛ। ਹਾਂਜੀ। ਅੱਗੇ ਦੇ ਅੱਗੇ ਜਿਵੇਂ ਜਾਣ ਪਛਾਣ ਹੁੰਦੀ।
ਹਾਂ।
ਤੇ ਮਾਤਾ ਜੀ ਉੱਧਰ ਪੜ੍ਹਦੇ ਪੜ੍ਹਾਈ ਪੜੂਈ ਵੀ ਕੀਤੀ ਸੀ?
ਇੱਧਰ ਪੜ੍ਹਾਈ ਕੋਈ ਨਹੀਂ ਕੀਤੀ, ਥੋੜ੍ਹੀ ਜਿਹੀ ਪੰਜਾਬੀ ਪਿੱਛੇ ਹੀ ਕੀਤੀ ਸੀ।
ਪਿਛਾਂ ਹੀ ਉੱਧਰ ਪੁੱਛਣ ਡਿਆ, ਉੱਧਰ ਕੀਤੀ ਸੀ ਪੜ੍ਹਾਈ?
ਹਾਂ ਪੰਜਾ ਨਾ ਜਮਾਤਾਂ ਤੁਹਾਨੂੰ ਦੱਸਿਆ ਪਤਾ ਹੈ ਵੀ ਉਦੋਂ ਪੜ੍ਹਾਉਂਦੇ ਹੀ ਕੋਈ ਨਹੀਂ ਸਨ ਧੀਆਂ ਨੂੰ, ਕੋਈ ਸਕੂਲ ਨਹੀਂ ਸੀ ਪਾਉਂਦਾ।
ਕਿੰਨੀਆਂ ਜਮਾਤਾਂ ਪੜ੍ਹੇ ਸੀ? ਅੱਛਾ ਜੀ, ਫਿਰ ਪੜ੍ਹਦੇ ਕਿੱਥੇ ਸੀ?
ਅਤੇ ਅਸੀਂ ਇਹ ਸਕੂਲ ਸੀ ਪਿੰਡ ਅਤੇ ਬੀਬੀ ਸਾਨੂੰ ਪੜ੍ਹਾਉਂਦੀ ਹੁੰਦੀ ਸੀ ਅਤੇ ਉਹ ਪੰਜਾਬੀ ਪੜ੍ਹਾਉਂਦੀ ਸਾਡੇ ਸਿੱਖਾਂ ਦੀਆਂ ਧੀਆਂ ਅਤੇ ਹਿੰਦੂਆਂ ਦੀਆਂ ਅਤੇ ਹਿੰਦੀ ਪੜ੍ਹਦੀਆਂ ਸਨ, ਕੋਈ ਪੰਜਾਬੀ ਪੜ੍ਹਦਾ ਸੀ।
ਹੂੰ।
ਅਤੇ ਇਹਨਾਂ ਮੁਸਲਮਾਨਾਂ ਦੇ ਸਕੂਲ ਵੱਖਰੇ ਸਨ, ਉਹ ਉਰਦੂ ਪੜ੍ਹਦੇ ਸਨ।
ਹਾਂਜੀ ਹਾਂ।
ਜਿੰਨਾ ਕੁ ਮੈਨੂੰ ਪਤਾ ਮੈਂ ਉਨਾ ਕੁ ਹੀ ਦੱਸਣਾ।
ਤੇ ਪਿੰਡ 'ਚ ਗੁਰਦੁਆਰਾ ਸਾਹਿਬ ਹੈਗਾ ਸੀ ਆਪਣੇ ਉੱਥੇ ਤੁਹਾਡੇ ਪਿੰਡ?
ਹਾਂ, ਗੁਰਦੁਆਰਾ ਤਾਂ ਸਿੱਖਾਂ ਦੇ ਪਿੰਡਾਂ 'ਚ ਹੁੰਦਾ ਹੀ ਹੈ।
ਹਾਂਜੀ, ਨਹੀਂ ਕਈ ਵਾਰ ਚਲੋ ਆਬਾਦੀ ਥੋੜ੍ਹੀ ਹੋਣ ਕਰਕੇ ਚਲੋ ਕਿਤੇ। ਤੇ ਗੁਰਦੁਆਰਾ ਸਾਹਿਬ ਕੱਚਾ ਸੀ, ਪੱਕਾ ਸੀ?
ਨਾ ਪਿੰਡ ਗੁਰਦੁਆਰਾ ਪੱਕਾ ਸੀ ਅਤੇ ਨਾਲ ਸਕੂਲ ਦੇ ਸਕੂਲ ਸੀ ਸਾਡਾ।
ਅੱਛਾ ਜੀ। ਅੱਛਾ ਜੀ, ਗੁਰਦੁਆਰੇ ਦੇ ਨਾਲ ਹੀ।
ਗੁਰਦੁਆਰੇ ਦੇ ਨਾਲ ਅਤੇ ਨਾਲ ਹੀ ਮੰਦਰ ਸੀ ਹਿੰਦੂਆਂ ਦਾ।
ਅੱਛਾ ਜੀ।
ਉੱਥੇ ਬਹੁਤ ਸਮਾਈ ਸਾਡੀ ਬੱਚਿਆਂ ਦੀ ਹੁੰਦੀ ਸੀ।
ਅੱਛਾ।
ਪਾਣੀ ਦੀ, ਰੋਟੀ ਦੀ ਵੀ, ਅਤੇ ਘਰੋਂ ਤੁਹਾਨੂੰ ਪਤਾ ਹੀ ਉਦੋਂ ਖਾ ਕੇ ਜਾਈਦਾ ਸੀ, ਹੁਣ ਵੀ ਇੱਥੇ ਬੱਚੇ ਅੱਧੀ ਛੁੱਟੀ ਖਾ ਜਾਂਦੇ ਨੇ ਆ ਕੇ, ਇਹੋ ਜਿਹਾ ਕੰਮ ਸੀ।
ਹਾਂਜੀ ਹਾਂਜੀ। ਮਸਜਿਦ ਵੀ ਹੈਗੀ ਸੀ ਉੱਥੇ ਪਿੰਡ 'ਚ?
ਹਾਂ, ਮਸੀਤ ਵੀ ਹੈਗੀ ਸੀ, ਦੋ ਮਸੀਤਾਂ ਸਨ।
ਮ ਮਸੀਤ ਵੀ ਹੈਗੀ ਸੀ? ਤੇ ਪਿੰਡ ਦੇ ਜਿਵੇਂ ਲਾ ਲਓ ਮੁਸਲਮਾਨ ਵੀ ਸੀ, ਹਿੰਦੂ ਵੀ ਸੀ, ਸਿੱਖ ਵੀ ਸੀ, ਸਾਰੇ ਇੱਕ ਦੂਜੇ ਵੱਲ ਆਉਂਦੇ ਜਾਂਦੇ ਸੀ ਉਦੋਂ?
ਹਾਂ, ਉਦੋਂ ਕਈਆਂ ਦਾ ਬੜਾ ਪ੍ਰੇਮ ਸੀ ਮੁਸਲਮਾਨਾਂ ਦਾ ਤੇ ਸਾਡਾ।
ਅੱਛਾ ਜੀ, ਅੱਛਾ।
ਤੇ ਜਦੋਂ ਉੱਤੋਂ ਹੀ ਮਾਰ ਪੈ ਗਈ ਤੇ ਫਿਰ ਉਹਨਾਂ ਨੂੰ ਇਹ ਸੀ ਵੀ ਇਹਨਾਂ ਹੁਣ ਟੁਰ ਜਾਣਾ, ਸਭ ਕੁਝ ਇਹਨਾਂ ਦਾ ਅਸਾਂ ਹੀ ਸਾਂਭਣਾ।
ਹਾਂਜੀ ਹਾਂਜੀ। ਹੂੰ।
ਤੇ ਉਹ ਉਹਨਾਂ ਨੂੰ ਸਾਂਭਣਾ ਨਹੀਂ ਮਿਲਿਆ, ਮਗਰੋਂ ਉਹਨਾਂ ਦਾ ਗੌਰਮੈਂਟ ਬੜਾ।
ਕੋਈ ਮਾਲ ਡੰਗਰ ਨਹੀਂ ਲੈ ਕੇ ਆਏ ਉੱਧਰੋਂ?
ਨਾ, ਮਾਲ ਡੰਗਰ ਕਿੱਥੇ ਲਿਆਉਣੇ ਸਨ?
ਅੱਛਾ, ਕੋਈ ਪੈਸਾ ਟਕਾ ਜਾਂ ਕੋਈ ਸੋਨਾ ਗਹਿਣਾ?
ਪੈਸਾ ਟਕਾ ਜਿਹੜਾ ਕਿਸੇ ਦੇ ਉਸ ਵੇਲੇ ਕੋਲ ਸੀ, ਉਹ ਤੇ ਬੋਝੇ 'ਚ ਹੀ ਸੀ।
ਹੂੰ। ਹੂੰ।
ਫਿਰ ਬਹੁਤੀ ਗੱਲ ਇਹ ਵੀ ਸਾਡੇ ਲੋਕਾਂ ਦੀਆਂ ਜ਼ਿਮੀਂਦਾਰਾਂ ਦੀਆਂ ਪੈਲੀਆਂ ਬਹੁਤ ਹੁੰਦੀਆਂ ਸਨ, ਅਸਾਂ ਪੈਸਿਆਂ ਧੇਲਿਆਂ ਦਾ ਕਦੀ ਲਾਲਚ ਹੀ ਨਹੀਂ ਸੀ ਕੀਤਾ।
ਸੋਨਾ ਵੀ ਫਿਰ ਉੱਥੇ ਛੱਡ ਆਏ ਸੀ?
ਹਾਂ, ਸੋਨਾ ਵੀ ਜਿਹੜਾ ਹੈ ਸੀ ਉਹ ਉੱਥੇ ਹੀ ਰਹਿਣਾ ਸੀ।
ਹੂੰ।
ਜਿਹੜਾ ਧਰਿਆ ਸੀ ਉਹ ਧਰਿਆ ਰਹਿ ਗਿਆ, ਜੇ ਕਿਸੇ ਦੇ ਦੁਆਲੇ ਸੀ ਤੇ ਉਹ ਦੁਆਲੇ ਆ ਗਿਆ ਤੇ ਇੱਧਰ ਆ ਕੇ।
ਫਿਰ ਤੁਸੀਂ ਪੈਦਲ ਆਏ ਸੀ ਕਿ ਗੱਡਿਆਂ ਗੁੱਡਿਆਂ ਦੇ ਬਹਿ ਕੇ ਆਏ ਸੀ ਉੱਥੋਂ?
ਪਿੰਡੋਂ?
ਹਾਂਜੀ।
ਨਾ ਜੀ, ਟੁਰਦੇ ਮੈਂ ਨਹੀਂ ਤੁਹਾਨੂੰ ਅਗਲੇ ਪਿੰਡ ਉਦੋਂ ਅਗਲੇ ਪਿੰਡ ਉਦੋਂ ਹਾਂ, ਅਗਾਂਹ ਹੋ ਜਾਣਾ ਤੇ ਦਿਲੋਂ ਇਕੱਠਿਆਂ ਹੋਣਾ।
ਤੁਰਦੇ ਹੀ। ਜਿਵੇਂ ਜਿਵੇਂ ਅੱਗੇ ਅੱਗੇ ਜਾਈਦੇ, ਅਗਾਂਹ ਦੀ ਅਗਾਂਹ ਰਲਦੇ ਰਲਦੇ ਅਗਾਂਹ ਲੱਗੇ ਜਾਂਦੇ ਸੀ। ਜਦੋਂ ਉਹਨਾਂ ਦੇ ਉੱਧਰ ਵਿਆਹ ਵੀ ਹੁੰਦੇ ਸੀ, ਵਿਆਹਾਂ ਸ਼ਾਦੀਆਂ 'ਚ ਆਉਂਦੇ ਜਾਂਦੇ ਸੀ ਇੱਕ ਦੂਜੇ ਵੱਲ, ਮੁਸਲਮਾਨਾਂ ਵੱਲ ਜਾਂ ਹਿੰਦੂਆਂ ਵੱਲ?
ਹਾਂ ਹਾਂ, ਸਭ ਕੁਛ ਹੁੰਦਾ ਸੀ।
ਅੱਛਾ, ਤੁਸੀਂ ਵੀ ਜਾਂਦੇ ਸੀ?
ਅਸੀਂ ਜਾਂਦੇ ਸਾਂ, ਪਰ ਅਸੀਂ ਉਹਨਾਂ ਦੇ ਰੋਟੀ ਪਾਣੀ ਨਹੀਂ ਸਾਂ ਖਾਂਦੇ।
ਹੂੰ।
ਉਹ ਜਿਹੜੇ ਖਵਾਉਂਦੇ ਸਨ ਉਹ ਪੈਂਚ ਪੈਂਚਾਂ ਕੋਲ ਬਣਵਾ ਲੈਂਦੇ ਸਨ ਵੱਖਰਾ ਸਾਡੇ ਵਾਸਤੇ।
ਅੱਛਾ, ਤੁਹਾਡੇ ਵਾਸਤੇ ਮਤਲਬ।
ਤੇ ਉਹ ਜਿਹੜੇ ਮੁਸਲਮਾਨ ਸਨ ਉਹ ਜ਼ਿਆਦਾ ਸਾਡੇ ਘਰ ਦੇ ਵੀ ਨਹੀਂ ਸਨ ਖਾਂਦੇ ਰੋਟੀ ਪਾਣੀ।
ਹੂੰ। ਅੱਛਾ ਜੀ।
ਉਹ ਆਂਦੇ ਸਨ ਇਹ ਨਾ ਕੁੱਕੜ ਵੱਢਦੇ ਨੇ, ਝਟਕਾ।
ਝਟਕਾ ਵੀ ਖਾਂਦੇ ਆ। ਉਹ ਕਰਦੇ ਨੇ ਹਲਾਲ।
ਹਾਂ, ਤੇ ਹਾਂ, ਉਹ ਵੀ ਨਹੀਂ ਸਨ ਖਾਂਦੇ।
ਉਹਨਾਂ ਦੇ ਧਰਮ 'ਚ ਹਲਾਲ ਕਰਨਾ, ਜਿਵੇਂ ਆਪਾਂ ਝਟਕਾ ਕਰਦੇ ਹਾਂ। ਹੂੰ।
ਤੇ ਜਿੰਨਾ ਖਾਣਾ ਹੁੰਦਾ ਸੀ, ਹੁਣ ਉਹ ਕੰਮ ਹੁਣ ਵੀ ਕਰ ਸਕਦੇ ਹਾਂ ਅਸੀਂ ਵੀ ਸਿੱਖਾਂ ਦੀ ਜਾਂ ਹਿੰਦੂਆਂ ਦੀ ਰੋਟੀ ਵੱਖਰੀ ਬਣਵਾ ਦਿੰਦੇ ਹਾਂ।
ਹੂੰ।
ਇਹ ਕੁਛ ਹੁੰਦਾ ਸੀ।
ਅੱਛਾ ਜੀ।
ਹਾਂ,
ਕੋਈ ਉਦੋਂ ਦੀਆਂ ਕੋਈ ਸਹੇਲੀਆਂ ਸਹੂਲੀਆਂ ਹੈਗੀਆਂ ਸੀ ਯਾਦ?
ਸਹੇਲੀਆਂ ਦਾ ਕੀ ਕਰਨਾ ਹੁਣ, ਖੁਰ ਕਿੱਥੇ ਗਈਆਂ।
ਚਲੋ ਫਿਰ ਵੀ ਕਈ ਵਾਰ ਜੇ ਤੁਸੀਂ ਹੈਗੇ ਹੋ, ਕੀ ਪਤਾ ਉਹਨਾਂ 'ਚ ਕੋਈ ਇੱਕ ਅੱਧੀ ਹੋਵੇ।
ਨਾ, ਮੇਰੇ ਮਤਬਰ ਦੀ ਤੇ ਕੋਈ ਨਹੀਂ ਹੁਣ ਇੱਥੇ ਵੀ, ਪਿੰਡ 'ਚ ਵੀ।
ਹੂੰ।
ਕਿਉਂ ਅੱਗੇ ਹੀ ਆਂਦੇ ਨੇ ਕਿ ਕਲੇਰਾਂ ਦੀ ਮਾਂ ਹੈਗੀ, ਅਸੀਂ ਕਲੇਰ ਨੇ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂ, ਤੇ ਹੋਰ ਤੇ ਹੁਣ ਵੱਡੀਆਂ ਸਭ ਟੁਰ ਗਈਆਂ।
ਨਹੀਂ, ਮੈਂ ਸ਼ਾਇਦ ਤੁਹਾਡੇ ਜਦੋਂ ਤੁਸੀਂ ਉਦੋਂ ਉੱਧਰ ਰਹਿੰਦੇ ਸੀ ਪਾਕਿਸਤਾਨ 'ਚ, ਵੀ ਉੱਥੋਂ ਦੀਆਂ ਕੋਈ ਮੁਸਲਮਾਨਾਂ ਦੀ ਕੁੜੀਆਂ ਜਿਹੜੀਆਂ ਕੋਈ ਤੁਹਾਡੇ ਨਾਲ ਸਹੇਲੀਆਂ ਉਦੋਂ ਤੁਹਾਡੀਆਂ।
ਉਹ ਸਹੇਲੀਆਂ ਤੇ ਅਸੀਂ ਕਿ ਤੁਹਾਨੂੰ ਪਤਾ ਜਿਵੇਂ ਮੁੰਡੇ ਖੇਡਦੇ ਨੇ ਰਲ ਕੇ, ਕੁੜੀਆਂ ਵੀ ਖੇਡਦੀਆਂ ਨੇ।
ਹੂੰ। ਕੋਈ ਨਾਂ ਨਹੀਂ ਯਾਦ ਹੈਗੇ ਉਹਨਾਂ ਦੇ?
ਨਾ, ਉਹਨਾਂ ਨੇ ਕੀ ਕਰਨੇ ਨੇ ਅਸਾਂ ਹੁਣ।
ਚਲੋ ਫਿਰ ਵੀ ਆਪਣੀ ਵੀਡੀਓ ਉੱਥੋਂ ਤੱਕ ਵੀ ਜਾਣੀ, ਪਾਕਿਸਤਾਨ ਤੱਕ ਵੀ।
ਤੇ ਉੱਥੇ ਜੇ ਕੋਈ ਜਿਉਂਦੀ ਹੋਏਗੀ, ਉਹ ਤੁਹਾਡੇ ਨਾਲ ਗੱਲਬਾਤ ਖਰੇ ਕਰ ਲਵੇ।
ਨਾ ਨਾ, ਕੋਈ ਕੋਈ ਨਹੀਂ ਜੀ।
ਚੇਤਾ ਹੀ ਭੁੱਲ ਗਿਆ ਹੁਣ।
ਜਿਹੜੀ ਹੈ ਹੀ ਦੱਸ ਦੇ।
ਨਾ ਪੁੱਤਰ, ਜਿਉਂਦੀਆਂ ਕਿੱਥੇ ਨੇ? ਨਾਲ ਸਨ ਜਿਹੜੀਆਂ ਆਪਣੀਆਂ ਸਿੱਖਾਂ ਦੀਆਂ ਭਰਾਵਾਂ ਦੀਆਂ, ਉਹ ਨਾਲ ਟੁਰ ਆਈਆਂ ਅਤੇ ਮੁਸਲਮਾਨ ਉੱਥੇ ਰਹਿ ਗਏ। ਉਹ ਸਾਡੇ ਹੁਣ ਕੀ ਲੱਗਦੇ ਨੇ? ਪਰ ਕਿੱਧਰ ਗਏ ਨੇ ਅਤੇ ਅਸੀਂ ਕਿੱਧਰ ਆ ਗਏ ਹਾਂ। ਐਵੇਂ ਵਾਧੂ ਦਾ ਕੀ ਹੈ ਸਾਡੇ? ਜਦੋਂ ਮੇਰੀ ਹੁਣ ਆਨਾ ਨਹੀਂ ਕੋਈ ਨਹੀਂ, ਅਤੇ ਮੈਂ ਨਾ ਉਹਨਾਂ ਦੇ ਕੀ ਦੱਸਣਾ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਹਾਂ,
ਤੇ ਜਦੋਂ ਉੱਧਰੋਂ ਆਏ ਸੀ, ਜਿੰਨੀ ਜ਼ਮੀਨ ਉੱਥੇ ਪਾਕਿਸਤਾਨ 'ਚ ਸੀ, ਇੱਧਰ ਆ ਕੇ ਮਿਲ ਗਈ ਸੀ ਉਨੀ ਕਿ?
ਨਹੀਂ ਮਿਲੀ।
ਅੱਛਾ ਜੀ।
ਸਾਡੇ ਉਹ ਤੁਹਾਨੂੰ ਅੱਗੇ ਵੀ ਦੱਸੀਏ, ਇਹਨਾਂ ਦਾ ਤਾਇਆ ਸੀ ਵੱਡਾ ਅਤੇ ਦੂਜੇ ਤ੍ਰੈ ਭਰਾ ਸਨ, ਉਹ ਛੋਟੇ ਛੋਟੇ ਸਨ, ਔਲੇ ਹੀ ਸਨ।
ਅੱਛਾ ਜੀ। ਅੱਛਾ ਜੀ।
ਉਹਨਾਂ ਨੂੰ ਕੋਈ ਦੇਣ ਲੈਣ ਦਾ ਪਤਾ ਨਹੀਂ ਸੀ।
ਹੂੰ।
ਜਿਸ ਵੇਲੇ ਲੋਕਾਂ ਜ਼ਮੀਨਾਂ ਲਿਖਾਈਆਂ ਅਤੇ ਉਹਨਾਂ ਜਿਹੜੀ ਖੂਹ ਦੀ ਪੈਲੀ ਸੀ ਨਾ,
ਹੂੰ।
ਉਹ ਤਾਂ ਲਿਖਾ ਦਿੱਤੀ, ਅਤੇ ਸਾਡੇ ਪਿੱਛਾਂ ਪਾਕਿਸਤਾਨ ਇੱਕ ਪਾਸੇ ਮੁੰਜੀ ਵਾਲੀ ਹੁੰਦੀ ਸੀ ਪੈਲੀ ਅਤੇ ਇੱਕ ਪਾਸੇ ਖੂਹ ਹੁੰਦੇ ਸਨ।
ਹੂੰ। ਅੱਛਾ ਜੀ। ਠੀਕ ਹੈ।
ਉਹ ਖੂਹ ਵਾਲੀ ਇਹਨਾਂ ਲਿਖਾ ਛੱਡੀ, ਇੰਨੀ ਸਾਡੀ ਕੱਲਰ ਦੀ ਹੈ, ਅਤੇ ਉਹ ਥੂਰ ਬਣ ਗਿਆ, ਉਹ ਨਹੀਂ ਸਾਨੂੰ ਮਿਲੀ।
ਅੱਛਾ। ਉਹ ਮਿਲੀ ਨਹੀਂ ਫਿਰ? ਉਹੀ ਮਿਲੀ ਜਿਹਦਾ ਮਾਮਲਾ ਭਰਦੇ ਸੀ, ਜਿੰਨੀ ਕੁ ਦੱਸੀ ਉੱਥੇ।
ਹਾਂ, ਮਾਮਲਾ ਛੇਆਂ ਮਹੀਨਿਆਂ।
ਲੋਕਾਂ ਨੂੰ ਇਹ ਸੀ ਨਾ ਵੀ ਵਾਪਸ ਤੁਰ ਜਾਣਾ ਉੱਥੇ ਫੇਰ।
ਕਿੱਥੇ ਜਾਣਾ ਸੀ?
ਹੂੰ।
ਅਸੀਂ ਨਹੀਂ ਸਾਂ ਮੰਨਦੇ, ਅਤੇ ਜਿਹੜੇ ਸਾਡੇ ਵਿੱਚ ਦੁਕਾਨਾਂ ਵਾਲੇ ਵੱਡੇ ਵੱਡੇ ਬੰਦੇ ਸਨ ਨਾ, ਹਿੰਦੂ ਜ਼ਿਆਦਾ ਨਿਕਲ ਕੇ ਇੱਧਰ ਆ ਗਏ ਸਨ, ਦਿੱਲੀ ਟੁਰ ਗਏ ਸਨ।
ਹੂੰ। ਉੱਥੇ ਜਦੋਂ ਤੁਸੀਂ ਰਹਿੰਦੇ ਸੀ, ਉੱਥੇ ਮੇਲੇ ਮੂਲੇ ਲੱਗਦੇ ਹੁੰਦੇ ਸੀ ਕੋਈ?
ਮੇਲੇ ਲੱਗਦੇ ਸਨ, ਵਿਸਾਖੀਆਂ, ਲੋਹੀਆਂ ਅਤੇ ਆਪਣਾ ਜੇ ਕਿਸੇ ਅਖੰਡ ਪਾਠ ਕਰਾਉਣਾ ਜਿਹੜੇ ਪਿੰਡ 'ਤੇ ਉੱਥੇ ਜਾਣਾ।
ਅੱਛਾ ਜੀ। ਹੂੰ। ਹੂੰ। ਕੋਈ ਉਂਝ ਕੋਈ ਉੱਥੇ ਪੀਰ ਦਾ ਜਾਂ ਕਿਸੇ ਮੁਸਲਮਾਨ ਪੀਰ ਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਸ਼ਹੀਦਾਂ ਦਾ ਕੋਈ ਮੇਲਾ ਮੂਲਾ ਨਹੀਂ ਸੀ ਲੱਗਦਾ ਹੁੰਦਾ ਕਿਸੇ ਜਗ੍ਹਾ 'ਤੇ?
ਲੱਗਦੇ ਸਨ ਮੁਸਲਮਾਨਾਂ ਦੇ, ਮੁਸਲਮਾਨਾਂ ਕਈ
ਜਾਂਦੇ ਹੁੰਦੇ ਸੀ ਉੱਥੇ? ਤੇ ਉਹ ਤੁਹਾਨੂੰ ਫਿਰ ਜ਼ਮੀਨ ਅਲਾਟ ਉੱਥੇ ਕਰਨਾਲ ਹੋਈ ਸੀ?
ਇੱਥੇ ਆ ਕੇ ਸਮਝ ਲਓ।
ਅੱਛਾ ਜੀ, ਮਤਲਬ ਇਸ ਪਿੰਡ 'ਚ ਹੀ ਆ ਗਈ ਹੈ।
ਹਾਂ,
ਉੱਥੇ ਕੋਈ ਦੋ ਚਾਰ ਸਾਲ ਰਹੇ ਫਿਰ ਕਰਨਾਲ ਪਾਣੀਪਤ ਵਾਲਾ?
ਵੈਸੇ ਰਹਿੰਦੇ ਰਹੇ ਨਾ।
ਇਹ ਨਾ
ਵੈਸੇ ਹੀ ਚਲੇ ਗਏ ਸੀ। ਮਤਲਬ ਜਿਹੜੀ ਪੱਕੀ ਅਲਾਟਮੈਂਟ ਨਾ, ਉਹ ਕਹਿੰਦੇ ਸੀ ਉੱਨੀ ਸੌ ਪਚਵੰਜਾ 'ਚ ਜਾ ਕੇ ਹੋਈ ਸੀ, ਚੁਰੰਜਾ ਪਚਵੰਜਾ 'ਚ ਜਾ ਕੇ, ਪੰਜ ਸਾਲ।
ਉਹ ਤਾਂ ਬੜਾ ਚਿਰ ਹੁੰਦੀ ਰਹੀ ਸਾਡੀ। ਇਸ ਪਿੰਡ ਆ ਕੇ ਇਹ ਚਾਰ ਭਰਾ ਸਨ ਇਹਨਾਂ ਦਾ ਚਾਚੇ ਤਾਏ, ਅਤੇ ਉਹਨਾਂ ਦੀ ਚੌਹਾਂ ਦੀ ਅੱਡੋ ਅੱਡ ਪੈ ਗਈ ਸੀ। ਉਹਨਾਂ ਦਾ ਪਿਓ ਪੂਰਾ ਹੋ ਗਿਆ ਸੀ, ਪਿਛਲੀ ਨਾ ਲੱਗੀ ਸੀ, ਅਤੇ ਉਹ ਫਿਰ ਅਸਾਂ ਤਾਂ ਇਸ ਤਰ੍ਹਾਂ ਇਕੱਠੀ ਕੀਤੀ ਇੱਥੇ ਥੋੜ੍ਹੀ ਪੈਲੀ ਵੇਚ ਵੇਚ ਕੇ ਬੜਾ ਘਾਟਾ ਪਿਆ ਸਾਨੂੰ।
ਹੂੰ। ਤੇ ਇਹ ਜਦੋਂ ਵੰਡ ਹੋਈ ਹੈ ਜਦੋਂ, ਤੇ ਤੁਹਾਨੂੰ ਫਿਰ ਕਿਵੇਂ ਉੱਥੇ ਪਤਾ ਲੱਗਾ ਵੀ ਕੋਈ ਆਵਾਜ਼ ਵੂਜ ਦਵਾਉਂਦੇ ਸੀ ਜਾਂ ਕੋਈ ਪਿੰਡਾਂ ਜਾ ਕੇ ਦੱਸਦੇ ਸੀ, ਕਿਵੇਂ ਪਤਾ ਲੱਗਿਆ ਸੀ?
ਆਵਾਜ਼ ਕੌਣ ਦਵਾਉਂਦਾ ਸੀ? ਇਸ ਸ਼ਹਿਰਾਂ 'ਚ, ਲਾਹੌਰ ਫਲਾਣੇ ਥਾਂ ਆਹ ਵਾਕਿਆ ਬਣ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੋਂ ਹੁਣ ਜਾਣਾ ਹੈ ਬਈ?
ਜਾਣ ਦਾ ਤਾਂ ਅਸੀਂ ਆਂਦੇ ਸਾਂ, ਅਸਾਂ ਕਿੱਥੇ ਜਾਣਾ ਏ?
ਅੱਛਾ।
ਤੇ ਜਿਨ੍ਹਾਂ ਕੋਲ ਮਾਇਆ ਸੀ ਤੇ ਮਾਇਆ ਲੈ ਕੇ ਟੁਰ ਗਏ ਨੇ, ਤੇ ਅਸਾਂ ਜ਼ਮੀਨਾਂ ਚੁੱਕਣੀਆਂ ਨੇ।
ਹੂੰ।
ਜੱਟ ਆਂਦੇ ਸਨ, ਮੇਰੀ ਤੇ ਚਲੋ ਬੇਸੰਭਾਲ ਸੀ, ਤੇ ਮੇਰੇ ਮਾਪੇ ਤੇ ਆਂਦੇ ਸਨ।
ਅੱਛਾ ਅੱਛਾ ਜੀ। ਵੀ ਉਹ ਵੀ ਜਿੰਨਾਂ ਕੋਲ ਪੈਸਾ ਵੀ ਉਹ ਤੁਰ ਗਏ ਨੇ ਤੇ ਪੈਸਾ ਲੈ ਕੇ ਵੀ ਅਸੀਂ ਜ਼ਮੀਨਾਂ, ਵੀ ਤੁਹਾਡੇ ਕੋਲ ਜ਼ਮੀਨਾਂ ਹੀ ਨੇ, ਵੀ ਜ਼ਮੀਨਾਂ ਲੈ ਕੇ ਅਸੀਂ ਕਿਤੇ ਸਿਰ 'ਚ ਤੁਰ ਜਾਈਏ।
ਪੈਸਾ ਲੈ ਕੇ, ਹਾਂ, ਜ਼ਮੀਨਾਂ ਲੈ ਕੇ ਅਸਾਂ ਕਿੱਥੇ ਜਾਣਾ? ਤੇ ਉਹ ਹੁਣ ਜ਼ਮੀਨਾਂ ਕਿਸੇ ਨੂੰ ਤੇ ਉਹ ਉਹਨਾਂ ਚੰਗੀ ਮਾੜੀ ਬਣਾ ਕੇ ਪਾਈ ਏ।
ਜਦੋਂ ਤੁਸੀਂ ਉੱਥੋਂ ਤੁਰੇ ਸੀ ਪਿੰਡ 'ਚੋਂ, ਜਦੋਂ ਤੁਰੇ ਮਤਲਬ ਉੱਧਰੋਂ, ਤੇ ਪਿੰਡ ਦੇ ਕਹਿੰਦੇ ਨਹੀਂ ਸੀ ਰਹਿ ਵੀ ਨਾ ਜਾਓ, ਵੀ ਇੱਥੇ ਰਵੋ, ਖੁਸ਼ ਸੀ ਜਾਂ ਦੁਖੀ ਸਨ ਉਹ ਪਿੰਡ ਵਾਲੇ?
ਓਹੋ, ਪਿੰਡ ਦੇ ਤੇ ਮੌਜ ਉਹਨਾਂ ਨੂੰ, ਜਿਹੜੇ ਸੱਜਣ ਸਨ ਉਹ ਦੁਖੀ ਵੀ ਸਨ, ਰੋਂਦੇ ਸਨ, ਤੇ ਜਿਹੜੇ ਦੁਸ਼ਮਣ ਸਨ ਉਹ ਆਂਦੇ ਸਨ ਇਹਨਾਂ ਟੁਰ ਜਾਣਾ, ਉਹਨੂੰ ਦੂਰੋਂ ਸ਼ਹਿਰਾਂ ਦੀਆਂ ਗੱਲਾਂ ਸੁਣਦੇ ਸਨ ਤੇ ਸਾਡੇ ਜੋਗਾ ਹੀ ਏ।
ਹਾਂਜੀ।
ਤੇ ਕਈ ਜਿਹੜੇ ਸੱਜਣ ਸਨ ਸਾਡੇ ਵਰਗਿਆਂ ਜੰਦਰਾ ਮਾਰਿਆ ਤੇ ਉਹਨਾਂ ਨੂੰ ਚਾਬੀ ਦੇ ਆ, ਲਓ ਅਸੀਂ ਆਵੋਗੇ ਤੇ ਲੈ ਲਾਂ ਆਵਾਂਗੇ ਤੇ ਲੈ ਲਾਂਗੇ, ਤੇ ਨਾ ਅਸੀਂ ਗਏ ਤੇ ਨਾ ਅਸਾਂ ਲਈਆਂ।
ਵੀ ਸਾਂਭ ਸੰਭਾਲਣ ਲੈ ਲਾਂਗੇ। ਅੱਛਾ ਜੀ।
ਇਸ ਤਰ੍ਹਾਂ ਦੇ ਕੰਮ ਭਾਣੇ ਬਣੇ ਸਨ। ਤੇ ਬਾਕੀ ਜਿਹੜੀ ਦੁਨੀਆ ਰਹਿ ਗਈ ਸੀ ਪਿੰਡਾਂ 'ਚ, ਕਈ ਮੁਸਲਮਾਨ ਹੋ ਕੇ ਰਹਿ ਗਏ ਉੱਥੇ।
ਹੂੰ। ਤੁਹਾਡਾ ਤਾਂ ਕੋਈ ਨਹੀਂ ਉੱਥੇ ਰਿਹਾ ਜੀ ਕੋਈ ਪਰਿਵਾਰ ਦਾ?
ਨਾ, ਸਾਡਾ ਕੋਈ ਨਹੀਂ ਰਿਹਾ।
ਅੱਛਾ।
ਤੇ ਉਹ ਫਿਰ ਮਗਰੋਂ ਇਹ ਜਾਂਦੇ ਸਨ, ਮਿੰਟਰੀ ਕਰਦੇ ਸਨ ਸਿੱਖ, ਇਹ ਟਰੱਕ, ਤੇ ਉਹ ਜਾ ਕੇ ਲੈ ਆਉਂਦੇ ਸਨ ਜਿਹੜਾ
ਵੰਡ ਤੋਂ ਬਾਅਦ ਗਏ ਤਾਂ ਨਹੀਂ ਪਾਕਿਸਤਾਨ ਉਸ ਤੋਂ ਬਾਅਦ ਫਿਰ?
ਨਾ। ਜਿਨ੍ਹਾਂ ਨੂੰ ਲੋੜ ਸੀ, ਜਿਨ੍ਹਾਂ ਦਾ ਕੁਛ ਰਹਿ ਗਿਆ ਸੀ, ਦੱਬੀਆਂ ਦਬਾਈਆਂ ਚੀਜ਼ਾਂ ਜਾ ਕੇ ਲੈ ਪੁੱਟ ਕੇ ਲਿਆਏ ਨੇ।
ਹੂੰ।
ਪਰ ਜਿਹੜੇ ਜਾਣਾ ਸੀ, ਜਿਹੜੇ ਉਹ ਜਾਂਦੇ ਵੀ ਰਹੇ ਨੇ।
ਅੱਛਾ ਜੀ।
ਉਹ ਤੇ ਫਿਰ ਤੁਹਾਨੂੰ ਪਤਾ ਹੀ ਹੈ ਨਾ, ਕਾਟ ਬਣਵਾਏ ਤੇ ਕਈ ਸਿਆਪੇ ਕਰੀਦੇ ਨੇ, ਤੇ ਉਹ ਹੁਣ ਵੀ ਜਾ ਸਕਨੇ ਹਾਂ ਅਸੀਂ।
ਹੂੰ ਹੂੰ। ਹਾਂਜੀ ਹਾਂ, ਜਾ ਸਕਦੇ ਜੀ, ਪਾਸਪੋਰਟ ਬਣਵਾ ਕੇ ਜਾ ਸਕਦੇ ਹੋ ਜੀ।
ਹਾਂ, ਪਾਸਪੋਰਟ।
ਬਹੁਤ ਬਹੁਤ ਧੰਨਵਾਦ ਮਾਤਾ ਜੀ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁ ਧੰਨਵਾਦ। ਫਿਰ ਹੁਣ ਮੈਨੂੰ ਕੀ ਪਤਾ ਮੈਂ ਕੀ ਗੱਲਾਂ ਕਰ ਛੱਡੀਆਂ ਨੇ ਤੇ ਉੱਥੇ ਕੀ ਪੈ ਗਈਆਂ ਨੇ।
ਕੋਈ ਗੱਲ ਨਹੀਂ। ਤੇ ਦੋਸਤੋ, ਇਹ ਸੀ ਸਾਡੇ ਮਾਤਾ ਜੀ ਨਾਲ ਤੁਹਾਡੀ ਕਰਾਈ ਗੱਲਬਾਤ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਕਰਿਓ ਲਾਈਕ। ਅੱਗੇ ਤੋਂ ਤੁਹਾਡੇ ਵਾਸਤੇ ਹੋਰ ਇਹੋ ਜਿਹੀ ਵੀਡੀਓ ਲੈ ਕੇ ਆਵਾਂ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।